ਸਤਿ ਸ਼੍ਰੀ ਅਕਾਲ ਦੋਸਤੋ। ਪੰਜਾਬ ਵਿੱਚ ਵੋਟਾਂ ਪੈਣ ਵਾਸਤੇ ਕੁਝ ਹੀ ਸਮਾਂ ਬਾਕੀ ਹੈ। ਲੋਕ ਇੱਕ ਵਾਰ ਫੇਰ ਆਪਦੀ ਸਰਕਾਰ ਚੁਣਨ ਜਾ ਰਹੇ ਨੇ, ਪਰ ਬੜੀ ਦੁਚਿੱਤੀ ਵਿੱਚ ਨੇ ਲੋਕ ਇਸ ਵਾਰ ਕਿ ਵੋਟ ਕਿਸ ਨੂੰ ਪਾਈਏ। ਇੱਕ ਦੂਜੇ ਨਾਲ ਸਵਾਲ ਕਰਦੇ ਨੇ, ਸਲਾਹ ਕਰਦੇ ਨੇ ਕਿ ਕਿਸ ਕਿਸ ਨੂੰ ਵੋਟਾਂ ਪਾਈਏ। ਪੰਜਾਬੀ ਸਦਾ ਤੋਂ ਇੱਕ ਉਮੀਦ ਕਰਦੇ ਨੇ ਇੱਕ ਚੇਂਜ ਦੀ, ਇੱਕ ਤਬਦੀਲੀ ਲਿਆਉਣ ਦੀ। ਸਭ ਤੋਂ ਪਹਿਲਾਂ ਜੇ ਦੇਖਿਆ ਜਾਵੇ, ਪੰਜਾਬ ਉੱਨੀ ਸੌ ਪਚਾਸੀ ਤੱਕ ਇੱਕ ਬਜਟ ਸਰਪਲਸ ਸੂਬਾ ਹੁੰਦਾ ਸੀ। ਇੱਥੇ ਸਰਕਾਰਾਂ ਕੋਲੇ ਫੰਡ ਦੀ ਕੋਈ ਕਮੀ ਨਹੀਂ ਸੀ। ਪਰ ਹੌਲੀ ਹੌਲੀ ਜੋ ਫ ਫਰੀ ਦੀਆਂ ਚੀਜ਼ਾਂ ਵੰਡਣੀਆਂ, ਇਹ ਚੀਜ਼ ਫਰੀ, ਉਹ ਚੀਜ਼ ਫਰੀ, ਲਾਰੇ ਲੱਪਿਆਂ 'ਚ ਪੰਜਾਬੀਆਂ ਨੂੰ ਆਲਸੀ ਬਣਾਤਾ ਪਾਰਟੀਆਂ ਨੇ, ਅਤੇ ਅੱਜ ਹੋੜ ਲੱਗ ਗਈ ਹੈ ਤਿੰਨ ਚਾਰ ਪਾਰਟੀਆਂ ਦੀ, ਕੀ ਕੀ ਅਸੀਂ ਫਰੀ ਦੇਵਾਂਗੇ। ਇੱਥੋਂ ਤੱਕ ਕਿ ਐਲਾਨ ਕਰ ਦਿੱਤੇ ਗਏ ਨੇ ਕਿ ਜੋ ਪੰਜਾਬ ਦੇ ਬਜਟ ਨਾਲ ਵੀ ਪੂਰੇ ਨਹੀਂ ਹੋ ਸਕਦੇ, ਪੰਜਾਬ ਦੇ ਟੋਟਲ ਬਜਟ ਤੇ ਰੈਵਨਿਊ ਕਲੈਕਸ਼ਨ ਨਾਲੋਂ ਤਿੰਨ ਤਿੰਨ ਗੁਣਾ ਫਰੀ ਦੀਆਂ ਚੀਜ਼ਾਂ ਦੇਣ ਦੇ ਐਲਾਨ ਕੀਤੇ ਗਏ ਨੇ। ਤੇ ਇਹ ਪੈਸਾ ਕਿੱਥੋਂ ਆਊਗਾ? ਨਾ ਤਾਂ ਇਹ ਚੀਜ਼ਾਂ ਆਉਣਗੀਆਂ, ਨਾ ਪੈਸਾ ਆਊਗਾ ਤੇ ਕਿਤੋਂ ਕੁਛ ਨਹੀਂ ਆਉਣਾ। ਲੋਕਾਂ ਨੂੰ ਬੇਵਕੂਫ ਬਣਾਇਆ ਜਾ ਰਿਹਾ, ਕਿਉਂਕਿ ਲੋਕ ਫਰੀ ਦੇ ਜਿਹੜੇ ਚੀਜ਼ਾਂ ਨੇ ਲਾਈਕ ਕਰਦੇ ਨੇ, ਉਹਦੇ ਨਾਲ ਵੋਟਾਂ ਪਾਉਂਦੇ ਨੇ, ਔਰ ਉਸ ਤੋਂ ਬਾਅਦ ਲੀਡਰਾਂ ਨੂੰ ਕੋਈ ਪੁੱਛਗਿੱਛ ਕਰਨ ਵਾਲਾ ਨਹੀਂ ਹੁੰਦਾ ਵੀ ਕੋਈ ਪੈਸਾ ਦਿੱਤਾ, ਸਕੀਮ ਦਿੱਤੀ, ਇਹ ਚੀਜ਼ਾਂ ਦਿੱਤੀਆਂ ਜਾਂ ਨਹੀਂ, ਸਮਾਰਟਫੋਨ ਦਿੱਤੇ, ਪੰਦਰਾਂ ਲੱਖ ਮਿਲਿਆ ਜਾਂ ਨਹੀਂ, ਕਿਉਂਕਿ ਬਾਅਦ 'ਚ ਇਹ ਸਭ ਜੁਮਲੇ ਕਹਿ ਕੇ ਪਾਰਟੀਆਂ ਆਪਦਾ ਪੱਲਾ ਝਾੜ ਲੈਂਦੀਆਂ ਨੇ। ਪੰਜਾਬ ਵਿੱਚ ਤਬਦੀਲੀ ਲਿਆਉਣ ਦੀ ਕੋਸ਼ਿਸ਼ ਕੀਤੀ, ਬੜੀਆਂ ਪਾਰਟੀਆਂ ਬਣੀਆਂ, ਲੋਕ ਭਲਾਈ ਪਾਰਟੀ ਬਣੀ, ਫਿਰ ਪੀ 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 ਬਣੀ, ਫਿਰ ਆਮ ਆਦਮੀ ਪਾਰਟੀ ਆਈ। ਪਰ ਇਹਨਾਂ ਪਾਰਟੀਆਂ ਚੋਂ ਲੀਡਰ ਤਾਂ ਉੱਭਰ ਕੇ ਸਾਹਮਣੇ ਆ ਗਏ ਔਰ ਲੋਕ ਉੱਥੇ ਦੇ ਉੱਥੇ ਹੀ ਰਹਿ ਗਏ। ਜੋ ਵੀ ਪਾਰਟੀ ਤਬਦੀਲੀ ਦਾ ਲੈ ਕੇ ਨਾ ਆਈ, ਭਗਤ ਸਿੰਘ ਦੀ ਸੋਚ ਤੇ ਖੜਾਂਗੇ, ਹਾਲਾਂਕਿ ਭਗਤ ਸਿੰਘ ਦੀਆਂ ਪੱਗਾਂ ਬੰਨ੍ਹ ਕੇ ਪ੍ਰਚਾਰ ਵੀ ਕੀਤੇ, ਲੋਕਾਂ ਨੂੰ ਬੇਵਕੂਫ ਬਣਾਇਆ ਭਗਤ ਸਿੰਘ ਦੇ ਨਾਂ ਤੇ। ਭਗਤ ਸਿੰਘ ਕੋਈ ਪੋਲੀਟੀਕਲ ਪਾਰਟੀ ਦਾ ਬੰਦਾ ਨਹੀਂ ਸੀ। ਅੱਜ ਹਰੇਕ ਹੀ ਉਸ ਦੀ ਪੱਗ ਬੰਨ੍ਹ ਕੇ ਇੱਕ ਬ੍ਰਾਂਡ ਬਣਾਉਣ ਦੀ ਕੋਸ਼ਿਸ਼ ਕਰ ਰਿਹਾ ਹੈ, ਲੋਕਾਂ ਨੂੰ ਬੇਵਕੂਫ ਬਣਾਉਣ ਦਾ। ਪਾਰਟੀਆਂ ਅਖੀਰ ਨੂੰ ਉਹੀ ਬਣ ਗਈਆਂ ਜੋ ਪਹਿਲਾਂ ਹੁੰਦੀਆਂ ਸੀ, ਉਹੀ ਸੋਚ ਆ ਗਈ, ਉਸ ਤਰ੍ਹਾਂ ਦੀਆਂ ਪਾਰਟੀਆਂ ਰਹਿ ਗਈਆਂ। ਲੀਡਰ ਬਣ ਕੇ ਪਾਰਟੀਆਂ ਦੇ ਉਹਨਾਂ ਨੂੰ ਫਾਇਦਾ ਹੋਇਆ, ਲੋਕਾਂ ਨੂੰ ਕੋਈ ਫਾਇਦਾ ਨਹੀਂ ਹੈ। ਔਰ ਇਸੇ ਕਾਰਨ ਅੱਜ ਜੋ ਬੜੀ ਨਿਰਾਸ਼ਾ ਲੋਕਾਂ 'ਚ ਹੈ ਵੀ ਵੋਟ ਕਿਸ ਨੂੰ ਪਾਈਏ। ਸਾਡੇ ਸੰਵਿਧਾਨ ਦੇ ਮੁਤਾਬਕ ਐਮ ਐਲ ਏ ਵੀ ਸੀ ਐਮ ਨੂੰ ਬਲੈਕਮੇਲ ਕਰਦੇ ਨੇ, ਆਪਦੇ ਆਪਦੇ ਉੱਲੂ ਸਿੱਧੇ ਕਰਦੇ ਨੇ। ਸੀ ਐਮ ਵੀ ਹੈਲਪਲੈਸ ਹੁੰਦੇ ਨੇ ਕਈ ਵਾਰੀ ਕਿਸੇ ਐਮ ਐਲ ਏ ਤੇ ਐਕਸ਼ਨ ਲੈਣ ਨੂੰ। ਫਿਰ ਕੀ ਇਸ ਤਰ੍ਹਾਂ ਨਵੀਆਂ ਪਾਰਟੀਆਂ, ਕਿਉਂਕਿ ਉਹਨਾਂ 'ਚ ਵੀ ਸਾਰਾ ਪੁਰਾਣਾ ਹੀ ਗੰਦ ਇਕੱਠਾ ਹੋ ਕੇ ਆ ਜਾਂਦਾ, ਤੇ ਪਾਰਟੀਆਂ ਬਦਲਣ ਨਾਲ ਕੋਈ ਚੇਂਜ ਆਵੇਗੀ? ਪਾਰਟੀ ਬਦਲਣ ਦੀ ਕੋਸ਼ਿਸ਼ ਜਦੋਂ ਅਸੀਂ ਆਮ ਆਦਮੀ ਪਾਰਟੀ ਨੂੰ ਕੀਤੀ ਪਿਛਲੀ ਇਲੈਕਸ਼ਨਾਂ 'ਚ, ਤੇ ਸਾਡਾ ਪਾਰਟੀਆਂ ਨਾਲ ਸਮਾਜ ਬਦਲਣਾ ਜਾਂ ਸੁਧਾਰ ਕਰਨਾ ਪਾਰਟੀ ਬਦਲ ਕੇ ਐਕਸਪੈਰੀਮੈਂਟ ਬੁਰੀ ਤਰ੍ਹਾਂ ਫੇਲ ਹੋ ਗਿਆ। ਆਮ ਆਦਮੀ ਪਾਰਟੀ ਦੇ ਵੀਹ ਐਮ ਐਲ ਏ ਵੀ ਇਕੱਠੇ ਨਾ ਰਹਿ ਸਕੇ ਤੇ ਖੇਰੂ ਖੇਰੂ ਹੋ ਗਏ। ਅੱਜ ਉਹਨਾਂ ਕੋਲੇ ਜਿਹੜੇ ਐਮ ਐਲ ਏ ਦੇ ਕੈਂਡੀਡੇਟ ਨੇ, ਉਹ ਦੂਜੀਆਂ ਪਾਰਟੀਆਂ 'ਚੋਂ ਆਏ ਨੇ, ਤੇ ਕੀ ਉਮੀਦ ਕਰੀਏ? ਹੁਣ ਇੱਕੋ ਇੱਕ ਰਸਤਾ ਪੰਜਾਬੀਆਂ ਕੋਲੇ ਕੀ ਬਚਦਾ? ਕਿਉਂਕਿ ਬਹੁਤ ਲੋਕ ਪੁੱਛਦੇ ਨੇ ਵੋਟ ਕਿਸ ਨੂੰ ਪਾਈਏ। ਹੁਣ ਇਹ ਹੈ ਕਿ ਵੋਟ ਬੰਦਾ ਦੇਖ ਕੇ ਪਾਓ, ਚੰਗੇ ਲੀਡਰ ਚੁਣੋ, ਚੰਗੇ ਬੁਲਾਰੇ ਚੁਣੋ ਜੋ ਵਿਧਾਨ ਸਭਾ 'ਚ ਤੁਹਾਡੇ ਮਸਲੇ ਉਠਾ ਸਕਣ, ਤੁਹਾਡੇ ਮਸਲਿਆਂ ਨਾਲ ਖੜਨ, ਉਹ ਲੀਡਰ ਚੁਣੋ। ਇਹ ਫ੍ਰੀ ਦਾ ਸਮਾਨ ਵੰਡਣ ਵਾਲੇ ਲੀਡਰ ਨਾ ਚੁਣੋ, ਕਿਉਂਕਿ ਕੋਈ ਚੀਜ਼ ਫ੍ਰੀ ਨਹੀਂ ਆਉਂਦੀ, ਤੁਹਾਡੀ ਖੱਲ ਮੁੰਨ ਕੇ ਤੁਹਾਨੂੰ ਹੀ ਕੰਬਲ ਦੇਣੇ ਨੇ। ਲੀਡਰ ਚੁਣੋ। ਹੁਣ ਚੰਗੀਆਂ ਪਾਰਟੀਆਂ ਨੂੰ ਦੇ ਮਾੜੇ ਲੀਡਰ ਨੇ ਹਰਾਓ, ਜੇ ਮਾੜੀ ਪਾਰਟੀ ਦਾ ਚੰਗਾ ਲੀਡਰ ਵੀ ਹੈ ਜਿਤਾਓ। ਜਦੋਂ ਚੰਗੇ ਬੰਦੇ ਜਿੱਤ ਕੇ ਵਿਧਾਨ ਸਭਾ ਜਾਂ ਲੋਕ ਸਭਾ ਪਹੁੰਚਣਗੇ ਤੇ ਚੰਗੀ ਸੋਚ ਰੱਖਣਗੇ, ਚੰਗੀਆਂ ਗੱਲਾਂ ਕਰਨਗੇ ਤੇ ਇੱਕ ਵਧੀਆ ਡਿਸਕਸ਼ਨ ਹੋਏਗੀ ਉੱਥੇ, ਤੂੰ ਤੂੰ ਮੈਂ ਮੈਂ ਨਹੀਂ ਹੋਏਗੀ, ਗਾਲੀ ਗਲੋਚ ਨਹੀਂ ਹੋਏਗੀ, ਮਾਈਕ ਨਹੀਂ ਭੰਨ ਕੇ ਸਿੱਟੇ ਜਾਣਗੇ। ਚੰਗੇ ਬੰਦਿਆਂ ਨੂੰ ਚੁਣ ਲਓ। ਪਾਰਟੀਆਂ ਬਦਲਣਾ, ਚੰਗੇ ਬੰਦੇ ਚੁਣਨਾ ਸ਼ੁਰੂ ਕਰੋ, ਚੰਗੇ ਬੰਦੇ ਅੱਗੇ ਆਉਣਗੇ, ਲਿਆਓ ਉਹਨਾਂ ਨੂੰ, ਉਹਨਾਂ ਨੂੰ ਇਨਕਰੇਜ ਕਰੋ। ਜੇ ਚੰਗਾ ਬੰਦਾ ਖੜ੍ਹਾ ਹੈ, ਤੁਹਾਡੀਆਂ ਚਾਰ ਵੋਟਾਂ ਉਸ ਨੂੰ ਇਨਕਰੇਜ ਕਰ ਸਕਦੀਆਂ ਵੀ ਉਹ ਅਗਲੀ ਵਾਰ ਇਲੈਕਸ਼ਨ ਲੜੇ। ਇਹ ਨਾ ਸੋਚੋ ਵੀ ਯਾਰ ਇਹਨੇ ਕਿਹੜਾ ਜਿੱਤਣਾ, ਕੀ ਫਾਇਦਾ ਵੋਟ ਬਰਬਾਦ ਕਰਨ ਦਾ। ਇਮਾਨਦਾਰ, ਚੰਗੇ, ਸਾਫ਼ ਸੁਥਰੇ ਬੰਦੇ ਕਿਸੇ ਵੀ ਪਾਰਟੀ ਦੇ ਖੜ੍ਹੇ ਨੇ, ਵੋਟ ਪਾਓ। ਚੰਗੇ ਬੰਦੇ ਸਮਾਜ ਬਦਲਣਗੇ, ਪਾਰਟੀਆਂ ਸਮਾਜ ਨਹੀਂ ਬਦਲ ਸਕਦੀਆਂ। ਇਹ ਆਪਾਂ ਕਈ ਵਾਰੀ ਦੇਖ ਚੁੱਕੇ ਹਾਂ। ਆਪਦੇ ਇਲਾਕੇ 'ਚ ਦੇਖੋ ਕਿਹੜਾ ਬੰਦਾ ਵਧੀਆ ਹੈ, ਵੋਟ ਪਾਓ। ਬਿਨਾਂ ਕਿਸੇ ਲਾਲਚ ਤੋਂ, ਬਿਨਾਂ ਕਿਸੇ ਰਿਟਰਨ ਤੋਂ, ਬਿਨਾਂ ਕਿਸੇ ਫ੍ਰੀ ਦੇ ਲਾਲਚ ਤੋਂ ਵੋਟਾਂ ਪਾਓ, ਚੰਗੇ ਬੰਦੇ ਚੁਣੋ ਤੇ ਸ਼ਾਇਦ ਕੋਈ ਚੰਗਾ ਬਦਲਣਾ ਸ਼ੁਰੂ ਹੋ ਜਾਵੇ। ਸਾਡੀ ਗੱਲ ਸੁਣਨ ਲਈ ਬਹੁਤ ਬਹੁਤ ਧੰਨਵਾਦ।